ਦੋਸਤੋ, ਅੱਜ ਅਸੀਂ ਆਏ ਹਾਂ ਮੁਕਤਸਰ। ਆਹ ਮੁਕਤਸਰ ਬਠਿੰਡਾ ਰੋਡ ਤੇ ਇੱਕ ਬਾਪੂ ਜੀ ਨੇ ਚਾਹ ਦਾ ਕਾਊਂਟਰ, ਇੱਕ ਛੋਟੀ ਜਿਹੀ ਵੈਨ ਦੇ ਵਿੱਚ ਚਾਹ ਪਕੌੜਿਆਂ ਦਾ ਕਾਊਂਟਰ ਲਾਇਆ ਹੋਇਆ। ਇਹ ਇਹਨਾਂ ਦਾ ਕਾਊਂਟਰ ਆ ਜਿਹੜਾ ਪਲੇਸ ਇਹ ਮੁਕਤਸਰ ਤੋਂ ਬਠਿੰਡਾ ਰੋਡ ਦੇ ਉੱਪਰ ਆ, ਜਿੱਥੇ ਆ ਸਾਹਮਣੇ ਫੂਡ ਪਲਾਜ਼ਾ ਬਣੇ ਹੋਏ ਨੇ, ਰੈਸਟੋਰੈਂਟ, ਜਿਨ੍ਹਾਂ 'ਚ ਮੈਕਡੀ, ਬਰਿਸਟਾ, ਸਾਰਾ ਕੁਛ ਉੱਧਰ ਹੈਗਾ। ਉਹਨਾਂ ਦੇ ਸਾਹਮਣੇ ਹੀ ਛੋਟੀ ਜਿਹੀ ਵੈਨ 'ਚ ਇੱਕ ਕਾਊਂਟਰ ਲਾ ਕੇ ਬਾਬਾ ਜੀ ਨੇ ਇੱਦਾਂ ਆਹ ਸੀਟਿੰਗ ਕਰੀ ਆ, ਚੇਅਰਾਂ ਰੱਖ ਕੇ। ਸੀਟਿੰਗ ਵੀ ਬਹੁਤ ਵਧੀਆ ਕਰੀ ਆ ਤੇ ਦੇਖੋ ਸਾਫ਼ ਸਫਾਈ ਨਾਲ ਕਿੰਨਾ ਸੋਹਣਾ। ਤੇ ਬਾਬਾ ਜੀ ਦੇ ਪੁੱਛਿਆ ਅਸੀਂ ਵੀ ਕਿੱਦਾਂ, ਤੇ ਉਹਨਾਂ ਨੇ ਦੱਸਿਆ ਵੀ ਸਵੇਰੇ 10 ਵਜੇ ਮੈਂ ਇਹਨਾਂ ਨੂੰ, ਆਪਣੀ ਦੁਕਾਨ ਨੂੰ ਓਪਨ ਕਰ ਲੈਂਦਾ ਤੇ ਸ਼ਾਮ 5 ਕੁ ਵਜੇ ਬੰਦ ਕਰ ਦਿੰਦਾ। ਵੀ ਮੇਰੀ 4 ਤੋਂ 5 ਹਜ਼ਾਰ ਦੀ ਸੇਲ ਹੈ, ਵੀ ਜਿਹੜਾ ਸਿੱਧਾ ਹੀ ਸਿੱਧਾ ਮੈਨੂੰ 2500 ਤੋਂ 3000 ਰੁਪਈਆ ਬਚਦਾ। ਆਪਣੇ ਨੌਜਵਾਨ ਦੇਖ ਲਓ, ਇਹ ਕੰਮ ਨਹੀਂ ਕਰਕੇ ਕਹਿੰਦੇ ਬੇਰੁਜ਼ਗਾਰੀ ਆ, ਪਰ ਇਹੋ ਜਿਹੇ ਕੰਮ ਵੀ ਕਰੇ ਜਾ ਸਕਦੇ ਨੇ। ਬਹੁਤ ਸੌਖਾ ਹੀ ਕੰਮ ਹੋ ਸਕਦਾ ਹੈ ਜੇ ਕੋਈ ਕਰਨਾ ਚਾਹਵੇ। ਧੰਨਵਾਦ ਜੀ।